ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, special handwork boutique made article ਲੈ ਕੇ ਆਏ ਤੁਹਾਡੇ ਵਾਸਤੇ ਔਰ ਕਲਰ ਰੈਡੀ ਕਰਵਾਇਆ। ਪਹਿਲਾਂ ਤੁਸੀਂ ਕਲਰ ਤੇ ਨਿਗਾਹ ਮਾਰ ਲਓ ਜੀ, ਸ਼ਾਨਦਾਰ ਆਰਟੀਕਲ ਰੈਡੀ ਕਰਵਾਇਆ ਜੀ, ਬੜਾ ਪਿਆਰਾ। ਆ ਲਓ, ਆ ਕਲਰ ਤੇ ਨਿਗਾਹ ਮਾਰੋ ਪਹਿਲਾਂ ਤਾਂ। ਅਲਟੀਮੇਟ ਆਰਟੀਕਲ ਹੈ, ਸਪੈਸ਼ਲ ਡਿਜ਼ਾਈਨਰ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਕਲਰ ਤੁਹਾਨੂੰ ਮੈਂ ਕੱਲਾ ਕੱਲਾ ਓਪਨ ਕਰਕੇ ਦਿਖਾਣਾ, ਪਹਿਲਾਂ ਤੁਸੀਂ ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਿਆ ਹੋਇਆ। ਤੁਹਾਨੂੰ ਮੈਂ ਪੀਸ ਦਿਖਾਣਾ ਪ੍ਰੋਪਰ ਓਪਨ ਕਰਕੇ, proper boutique made designer special article. ਆ ਲਓ, ਜਿਨ੍ਹਾਂ ਨੇ ਕੁਝ ਨਵਾਂਪਨ ਲੈਣਾ, ਕੁਝ ਹਟ ਕੇ ਲੈਣਾ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਆ ਚੈੱਕ ਕਰੋ, ਨੈਕ ਤੇ ਹੈਂਡ ਵਰਕ, ਬਾਜੂ ਤੇ ਹੈਂਡ ਵਰਕ। ਨੈਕ ਆ ਗਿਆ ਜੀ, ਬਾਜੂ ਆ ਗਿਆ, ਬਾਜੂ ਤੇ ਪ੍ਰੋਪਰ ਪੈਚ ਵਰਕ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਹੈ। ਸੋ proper boutique made party wear designer suit. ਲੋ ਜੀ, ਜਿਨ੍ਹਾਂ ਨੇ ਕੁਝ ਅਲੱਗ ਚੀਜ਼ਾਂ ਲੈਣੀਆਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਕਰ ਦੇਣ ਪ੍ਰੈਸ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਪਿਓਰ ਕਰੇਪ ਦੀ ਸਲਵਾਰ ਆ, ਸਲਵਾਰ ਤੇ ਆ ਰਿਹਾ ਜੀ ਇਸ ਤਰ੍ਹਾਂ ਦਾ ਵਰਕ। ਆ ਚੈੱਕ ਕਰੋ, ਆ ਸਲਵਾਰ ਤੇ ਸਾਰਾ ਹੈਂਡ ਵਰਕ ਦਾ ਕੰਮ ਹੈ। ਸੋ ਬੜਾ ਪਿਆਰਾ ਆਰਟੀਕਲ ਆ, ਸਪੈਸ਼ਲ ਆਰਟੀਕਲ ਹੈ। ਇਹਦੇ ਵਿੱਚ ਆਪਾਂ ਕਲਰ ਰੈਡੀ ਕਰਵਾਇਆ ਸਪੈਸ਼ਲ, ਸੱਤ ਤੋਂ ਅੱਠ ਰੰਗ ਰੈਡੀ ਕਰਵਾਇਆ ਬੜੇ ਪਿਆਰੇ। ਆ ਦੁਪੱਟਾ ਆ ਆਏਗਾ ਦੁਪੱਟਾ ਜੀ ਇਹਦਾ। ਸੋ ਬੜਾ ਪਿਆਰਾ ਆਰਟੀਕਲ ਹੈ। ਆ ਦੁਪੱਟਾ, ਦੁਪੱਟੇ ਦੇ ਪੱਲੇ ਚੈੱਕ ਕਰੋ ਕਿੰਨੇ ਸ਼ਾਨਦਾਰ ਨੇ, ਮਜ਼ੰਟਾ ਰੰਗ ਦੇ ਪੱਲੇ ਨੇ, ਪੱਲਿਆਂ ਤੇ ਪ੍ਰੋਪਰ ਹੈਂਡਵਰਕ ਦਾ ਕੰਮ ਹੈ। ਲੈਸ ਦੇਖੋ ਕਿੰਨੀ ਸੋਹਣੀ ਲੱਗੀ ਹੈ ਇਹਦੇ ਵਿੱਚ। ਹੁਣ ਕਲਰ ਤੇ ਨਿਗਾਹ ਮਾਰ ਲਓ, ਜਿਹੜਾ ਰੰਗ ਤੁਹਾਨੂੰ ਚਾਹੀਦਾ ਹੋਇਆ ਆਪਣਾ ਸਕਰੀਨਸ਼ਾਟ ਲੈ ਲਿਓ। ਸੋ ਸਪੈਸ਼ਲ ਆਰਟੀਕਲ ਹੈ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਪਾਊਡਰ ਬਲੂ, ਬੜਾ ਪਿਆਰਾ ਸ਼ੇਡ ਹੈ। ਆ ਚੈੱਕ ਕਰੋ, ਇੱਕ ਆਏਗਾ ਪਾਊਡਰ ਬਲੂ ਨਾਲ ਕੰਬੀਨੇਸ਼ਨ ਮਜ਼ੰਟਾ ਦਾ ਹੀ ਆ ਰਿਹਾ ਜੀ। ਆ ਚੈੱਕ ਕਰੋ ਕਿੰਨਾ ਸ਼ਾਨਦਾਰ ਕੰਮ ਹੈ। ਕਲਰ ਦੇਖੋ ਕਿੰਨਾ ਐਕਸੀਲੈਂਟ ਕਲਰ ਹੈ, ਅਲਟੀਮੇਟ ਕਲਰ ਹੈ ਜੀ, ਅਲਟੀਮੇਟ। ਸੂਟ ਪਾਓਗੇ ਗਰੰਟੀ ਹੈ, ਹਰ ਇੱਕ ਕੋਈ ਪੁੱਛੇਗਾ। ਜਿਨ੍ਹਾਂ ਨੇ ਲਾਈਟ weight ਔਰ ਡਿਜ਼ਾਈਨਰ ਪ੍ਰੋਪਰ ਗਰਲਿਸ਼ ਲੁੱਕ ਦਾ ਆਰਟੀਕਲ ਲੈਣਾ ਨਾ, ਆਪ ਪੀਸ ਬਾਈ ਕਰ ਲਿਓ, ਸਪੈਸ਼ਲ ਪੀਸ ਹੈ ਜੀ। ਆ ਚੈੱਕ ਕਰੋ ਦੁਪੱਟਾ ਇਸ ਦਾ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਆਪਾਂ ਰੈਡੀ ਕਰਵਾਇਆ ਕਸਟਮਰ ਡਿਮਾਂਡ ਤੇ ਬਲੈਕ ਸ਼ੇਡ, ਕਿਉਂਕਿ ਬਲੈਕ ਸ਼ੇਡ ਹਰ ਕਿਸੇ ਦਾ ਫੇਵਰਿਟ ਹੁੰਦਾ, ਫੋਰ ਐਵਰ ਕਲਰ ਹੈ ਜੀ। ਆ ਚੈੱਕ ਕਰੋ, ਆ ਰਿਹਾ ਇਸ ਦਾ ਬਲੈਕ ਸ਼ੇਡ, ਬਲੈਕ ਦਾ ਕੰਬੀਨੇਸ਼ਨ ਚੈੱਕ ਕਰੋ ਕਿੰਨਾ ਸ਼ਾਨਦਾਰ ਲੱਗ ਰਿਹਾ ਪਿੰਕ ਨਾਲ, ਕੀ ਬਾਤ ਹੈ, ਬਿਊਟੀਫੁਲ ਬਿਊਟੀਫੁਲ ਜੀ। ਲਓ ਜੀ, ਆ ਚੈੱਕ ਕਰੋ ਇਸ ਦੀ ਬਾਟਮ ਤੇ ਕੰਮ ਸੇਮ ਹੀ ਕੰਮ ਆ ਰਿਹਾ ਜੀ। ਸੋ ਬੜਾ ਪਿਆਰਾ ਆਰਟੀਕਲ ਹੈ। ਸੋ ਨੈਕਸਟ ਕਲਰ ਆ ਰਿਹਾ ਬੜਾ ਸੋਹਣਾ ਨਵਾਂ ਜਿਹਾ ਸ਼ੇਡ ਆਏਗਾ, ਸਕਾਈ ਸੀ ਗ੍ਰੀਨ ਜਿਹਾ ਕਲਰ ਹੈ। ਆ ਚੈੱਕ ਕਰੋ, ਆ ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਚਾਹੇ ਡਾਰਕ ਲੈ ਲਓ ਚਾਹੇ ਲਾਈਟ ਲੈ ਲਓ, ਸਾਰੇ ਕਲਰ ਆਪਾਂ ਰੈਡੀ ਕਰਵਾਏ ਆ ਇਹਦੇ ਵਿੱਚ ਔਰ ਸ਼ਾਨਦਾਰ ਰੰਗ ਨੇ। ਆ ਚੈੱਕ ਕਰੋ ਕਿੰਨਾ ਪਿਆਰਾ ਕਲਰ ਸ਼ੇਡ ਹੈ, ਕਲਰ ਕੰਬੀਨੇਸ਼ਨ ਦੇਖੋ ਕਿੰਨੇ ਸੋਹਣੇ ਨੇ, ਮੈਂ ਕਹਿੰਦਾ ਅਲਟੀਮੇਟ ਕੰਟਰਾਸਟ ਨੇ। ਇਸ ਟਾਈਮ ਤਾਂ ਵੈਰਾਈਟੀ ਇੰਨੀ ਕੁ ਆਈ ਹੋਈ ਆ ਜੀ, ਸਪੈਸ਼ਲ ਪੀਸ ਆ ਰਹੇ ਨੇ ਤੁਹਾਡੇ ਵਾਸਤੇ। ਬਸ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਸੂਟ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲੇ। ਆ ਚੈੱਕ ਕਰੋ ਨੈਕਸਟ ਸ਼ੇਡ ਇਸ ਦਾ, ਨਵਾਂ ਸ਼ੇਡ ਇਸ ਟਾਈਮ ਦਾ ਓਨੀਅਨ ਕਲਰ ਹੈ ਜੀ ਇਹ, ਇਸ ਟਾਈਮ ਦਾ ਪ੍ਰੋਪਰ ਨਿਊ ਸ਼ੇਡ ਆ। ਆ ਚੈੱਕ ਕਰੋ, ਮੈਂ ਕਹਿੰਦਾ ਸ਼ਾਨਦਾਰ ਕਲਰ ਹੈ ਜੀ, ਸ਼ਾਨਦਾਰ। ਇੱਕ ਆਏਗਾ ਪਿੰਕ ਹੁੰਦਾ, ਇਹ ਪਿੰਕ ਤੋਂ ਹਟ ਕੇ ਕਲਰ ਹੈ। ਆ ਬਾਟਮ ਤੇ ਕੰਮ ਚੈੱਕ ਕਰੋ, ਪਿਓਰ ਕਰੇਪ ਦੀ ਸਲਵਾਰ ਹੈ ਇਸ ਦੇ ਨਾਲ, ਲੈਂਥ ਪ੍ਰੋਪਰ ਆਏਗੀ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਲਿਓ, ਅਗਰ ਤੁਸੀਂ ਘੱਟ ਰੱਖਣੀ ਹੈ ਘੱਟ ਰੱਖ ਸਕਦੇ ਹੋ, ਲੌਂਗ ਰੱਖਣੀ ਹੈ ਲੌਂਗ ਲੌਂਗ ਰੱਖ ਲਓ।
ਜਿੰਨੀ ਮਰਜ਼ੀ ਰੱਖ ਲਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਚੈੱਕ ਕਰੋ ਦੁਪੱਟਾ ਇਸ ਦਾ, ਆ ਆਏਗਾ ਦੁਪੱਟਾ। ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਲੈਮਨ ਸ਼ੇਡ, ਆ ਆਏਗਾ ਲੈਮਨ, ਇਹ ਆਏਗਾ ਲੈਮਨ ਸ਼ੇਡ। ਕਿੰਨਾ ਪਿਆਰਾ ਕਲਰ ਹੈ, ਲਾਈਟ ਲੈਮਨ ਜਿਹਾ ਕਲਰ ਹੈ। ਸੋ ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਇੱਕ ਆ ਰਿਹਾ ਪ੍ਰੋਪਰ ਮਸਟਰਡ ਸ਼ੇਡ, ਆ ਦੇਖੋ, ਇਹ ਇੱਕ ਨੰਬਰ ਡਾਰਕ ਹੈ, ਇੱਕ ਨੰਬਰ ਥੋੜਾ ਜਿਹਾ ਇਹ ਯੈਲੋ ਟੋਨ ਚ ਆ ਗਿਆ, ਪ੍ਰੋਪਰ ਮਸਟਰਡ ਸ਼ੇਡ ਆ ਗਿਆ। ਇੱਕ ਆ ਰਿਹਾ ਜੀ ਲਾਈਟ ਸਕਾਈ ਸ਼ੇਡ। ਸੋ ਕਲਰ ਸਾਰੇ ਸੋਹਣੇ ਆ, ਜਿਹੜਾ ਕਲਰ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। ਸਾਡੇ ਦੋ ਨੰਬਰ ਨੇ WhatsApp ਵਾਲੇ, seven eight three seven zero one five three three two, eight five two eight three triple zero eight four। ਤੁਹਾਨੂੰ ਰੇਟ ਇਸ ਦਾ WhatsApp ਤੇ ਦੱਸ ਦਾਂਗੇ, ਮੈਸੇਜ ਕਰ ਦਿਓ। Thank you so much.